ਗਉੜੀ ਬੈਰਾਗਨ ਮਹੱਲਾ ਚੌਥਾ। ਹਮਰੇ ਮਨ ਚਿਤ ਹਰ ਆਸ ਨਿਤ, ਕਿਉ ਦੇਖਾਂ ਹਰ ਦਰਸ ਤੁਮਾਰਾ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰਾ। ਮੇਰੇ ਰਾਮ ਹਮ ਪਾਪੀ ਸਰਨ ਪਰੇ ਹਰਿ ਦੁਆਰ। ਮਤ ਨਿਰਗੁਣ ਹਮ ਮੈਲੇ ਕਬਹੂ ਆਪਣੀ ਕਿਰਪਾ ਧਾਰ। ਰਹਾਉ। ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਵਾਰ ਵਾਰ ਹਰ ਗਣਤ ਨ ਆਵੇ। ਤੂੰ ਗੁਣਵੰਤਾ ਹਰ ਹਰ ਦਿਆਲ, ਹਰ ਆਪੇ ਬਖਸ਼ ਲਹਿ ਹਰ ਭਾਵੇ। ਹਮ ਅਪਰਾਧੀ ਰਾਖ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੇ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲਾਂ ਤਬ ਬਿਸਮ ਹੋਏ ਜਾਈ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੇ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਈ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਈ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਸਤਾਹਠ ਤੇ ਸੁਭਾਏਮਾਨ ਸ਼ਬਦ ਪੜ੍ਹਿਆ।
ਜੋ ਸਤਿਗੁਰੂ ਸਮਝਾਉਣਾ ਕਰਦੇ ਨੇ, ਇਹ ਗੌੜੀ ਰਾਗ ਅੰਦਰ ਹੈ ਜੀ। ਮਹੱਲਾ ਚੌਥਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ। ਸਤਿਗੁਰੂ ਕਹਿਣਾ ਕਰਦੇ ਨੇ, ਹਮਰੇ ਮਨ ਚਿਤ ਹਰ ਆਸ ਨਿਤ, ਕਿਉ ਦੇਖਾਂ ਹਰ ਦਰਸ ਤੁਮਾਰਾ। ਹੇ ਸਤਿਗੁਰੂ, ਮੇਰੇ ਮਨ ਵਿੱਚ ਨਿਤ ਇੱਕ ਆਸ ਬੱਝੀ ਰਹਿੰਦੀ ਹੈ ਵੀ ਕਿਸ ਤਰ੍ਹਾਂ ਤੇਰਾ ਦਰਸ਼ਨ ਹੋਵੇ। ਅਗਲੇ ਬੰਦ 'ਚ ਮਹਾਰਾਜ ਆਖਦੇ ਨੇ, ਜਿਨ ਪ੍ਰੀਤ ਲਾਈ ਸੋ ਜਾਣਤਾ। ਜਿਹਨੇ ਭਾਈ ਗੁਰੂ ਦੇ ਨਾਲ ਪ੍ਰੀਤ ਲਾਈ ਹੈ, ਪਿਆਰ ਹੈ ਗੁਰੂ ਦੇ ਨਾਲ, ਉਹ ਜਾਣਦੇ ਨੇ। ਹਮਰੇ ਮਨ ਚਿਤ ਹਰ ਬਹੁਤ ਪਿਆਰਾ। ਉਹ ਜਿਨ੍ਹਾਂ ਨੇ ਪ੍ਰੀਤ ਲਾ ਲਈ, ਗੁਰੂ ਸਾਹਿਬ ਕਹਿੰਦੇ ਗੁਰਬਾਣੀ ਨਾਲ, ਸ਼ਬਦ ਨਾਲ ਪਿਆਰ ਆ, ਗੁਰਬਾਣੀ ਪੜ੍ਹਦੇ ਸੁਣਦੇ ਨੇ, ਮਹਾਰਾਜ ਕਹਿੰਦੇ ਉਹ ਜਾਣ ਜਾਂਦੇ ਨੇ ਵੀ ਕਿੰਨਾ ਪਿਆਰ ਗੁਰੂ ਦੇ ਨਾਲ ਤੇ ਗੁਰੂ ਤੈਨੂੰ ਕਿੰਨਾ ਪਿਆਰ ਕਰਦਾ। ਕਿਉਂ ਸੋਝੀ ਆ ਜਾਂਦੀ ਨਾ ਜਦੋਂ ਆਪਾਂ ਗਿਆਨ ਲੈਂਦੇ ਨੇ, ਉਹ ਜਾਣ ਜਾਂਦੇ ਨੇ। ਮਹਾਰਾਜ ਕਹਿੰਦੇ ਜਿਹੜੇ ਜਾਣ ਜਾਂਦੇ ਨੇ ਉਹਨਾਂ ਵਾਸਤੇ ਸਤਿਗੁਰੂ ਕਹਿੰਦੇ ਨੇ, ਹਉ ਕੁਰਬਾਨੀ ਗੁਰ ਆਪਣੇ, ਜਿਨ ਵਿਛੜਿਆ ਮੇਲਿਆ ਮੇਰਾ ਸਿਰਜਣਹਾਰ। ਸਤਿਗੁਰੂ ਸਮਝਾਉਣਾ ਕਰਦੇ ਨੇ ਵੀ ਮੈਂ ਉਹਨਾਂ ਤੋਂ ਕੁਰਬਾਨ ਆ, ਗੁਰੂ ਪਿਆਰ ਵਾਲਿਆਂ ਤੋਂ, ਭਗਤ ਪਿਆਰਿਆਂ ਤੋਂ, ਗੁਰੂ ਸਾਹਿਬਾਨਾਂ ਤੋਂ, ਵਿਦਵਾਨਾਂ ਤੋਂ, ਜਿਨ੍ਹਾਂ ਨੇ ਸਾਨੂੰ ਇਹ ਗੁਰਬਾਣੀ ਦਿੱਤੀ। ਹਉ ਕੁਰਬਾਨੀ ਗੁਰ ਆਪਣੇ, ਸ਼ਬਦ ਗੁਰੂ ਤੋਂ ਮੈਂ ਕੁਰਬਾਨ ਜਾਵਾਂ, ਜਿਨ੍ਹਾਂ ਨੇ ਮੇਰਾ ਵਿਛੋੜਾ ਦੂਰ ਕਰਤਾ, ਜਿਹੜਾ ਪ੍ਰਮਾਤਮਾ ਨਾਲੋਂ ਜੀਵ ਆਤਮਾ ਦਾ ਵਿਛੋੜਾ ਸੀ, ਉਹ ਸ਼ਬਦ ਰਾਹੀਂ, ਬਾਣੀ ਰਾਹੀਂ ਜੀਵ ਆਤਮਾ ਪ੍ਰਭੂ ਪਰਮਾਤਮਾ ਨੂੰ ਮਿਲ ਪਿਆ। ਮਹਾਰਾਜ ਕਹਿੰਦੇ ਉਹਨਾਂ ਤੋਂ ਕੁਰਬਾਨ ਆ ਜਿਨ੍ਹਾਂ ਨੇ ਮੇਰਾ ਸਿਰਜਣਹਾਰ, ਮੇਰੀ ਸਿਰਜਣਾ ਕਰਨ ਵਾਲੇ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮੇਲ ਮਿਲਾਪ ਕਰਾਤਾ। ਮੇਰੇ ਰਾਮ ਹਮ ਪਾਪੀ ਸ਼ਰਨ ਪਰੇ ਹਰਿ ਦੁਆਰ। ਹੇ ਮੇਰੇ ਰਾਮ, ਵਾਹਿਗੁਰੂ, ਅੱਲਾ ਗੌਡ ਜੀ, ਹਮ ਪਾਪੀ ਸ਼ਰਨ ਪਰੇ ਹਰਿ ਦੁਆਰ, ਅਸੀਂ ਪਾਪੀ ਹਾਂ, ਤੇਰੀ ਸ਼ਰਨ ਵਿੱਚ ਆਏ ਹਾਂ, ਤੁਸੀਂ ਕਿਰਪਾ ਕਰਕੇ ਸਾਨੂੰ ਬਖਸ਼ ਲਓ, ਨਾਮ ਦੀ ਦਾਤ ਦਿਓ।
ਮੇਰੇ ਰਾਮ ਹਮ ਪਾਪੀ ਸ਼ਰਨ ਪਰੇ ਹਰਿ ਦੁਆਰ। ਜਦੋਂ ਗੁਰੂ ਦੀ ਸ਼ਰਨ ਪਵਾਂਗੇ ਨਾ ਆਪਾਂ, ਫੇਰ ਮਤ ਨਿਰਗੁਣ ਹਮ ਮੈਲੇ। ਸਾਡੀ ਮੱਤ ਆ ਜਿਹੜੀ, ਇਹਨੂੰ ਇਹਦੇ ਵਿੱਚ ਕੋਈ ਗੁਣ ਨਹੀਂ ਹੈ। ਮਤ ਨਿਰਗੁਣ ਹਮ ਮੈਲੇ, ਮਨ ਮੈਲਾ, ਮਤ ਗੁਣੀ ਹੈ, ਕੋਈ ਗੁਣ ਨਹੀਂ ਹੈ। ਕਬਹੂ ਆਪਣੀ ਕਿਰਪਾ ਧਾਰ। ਸੱਚੇ ਸਤਿਗੁਰੂ, ਤੁਸੀਂ ਬਖਸ਼ਿਸ਼ ਕਰ ਰਹੇ ਹੋ, ਤੇਰੀ ਕਿਰਪਾ ਨੂੰ ਅਸੀਂ ਧਾਰਨ ਕਰ ਲਈਏ। ਆਪਣੇ ਆਪ ਤੇ ਕਿਰਪਾ ਕਰਕੇ ਆਪਾਂ ਗੁਰੂ ਦੀ ਕਿਰਪਾ ਲੈਣੀ ਹੈ। ਇਹ ਵੀ ਇੱਕ ਪੁਆਇੰਟ ਗਹਿਰਾ ਹੈ ਵਿੱਚ ਵੀ ਸਤਿਗੁਰੂ ਤਾਂ ਕਿਰਪਾ ਕਰ ਰਹੇ ਨੇ, ਗਿਆਨ ਦੀ ਦਾਤ ਦੇ ਰਹੇ ਨੇ, ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦੀ ਕਿਰਪਾ ਪ੍ਰਾਪਤ ਕਰੀਏ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਇਹ ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਨੇ, ਹਮਰੇ ਅਵਗਣ ਬਹੁਤ ਬਹੁਤ ਹੈ। ਹੇ ਸਤਿਗੁਰੂ, ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਬਹੁ ਵਾਰ ਵਾਰ ਹਰ ਗਣਤ ਨਾ ਆਵੇ। ਜਿੰਨੇ ਸਾਡੇ ਵਿੱਚ ਔਗਣ ਨੇ, ਉਹਦੀ ਗਿਣਤੀ ਨਹੀਂ ਹੁੰਦੀ, ਇੰਨੇ ਔਗਣ ਨੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਸ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰੂ ਦਇਆ ਕਰੋ, ਮਿਹਰ ਕਰੋ ਸਾਡੇ ਤੇ, ਸਾਨੂੰ ਪੱਥਰਾਂ ਵਰਗੇ ਨੂੰ, ਪੱਥਰਾਂ ਵਰਗਿਆਂ ਨੂੰ ਸਾਨੂੰ ਸੰਸਾਰ ਭਵ ਭਵਜਲ ਸਾਗਰ ਦੇ ਵਿੱਚ ਡੁੱਬਦਿਆਂ ਨੂੰ ਬਚਾ ਲਓ। ਸਤਿਗੁਰੂ ਸਮਝਾਉਣਾ ਕਰਦੇ ਨੇ, ਸਾਡੇ ਇੰਨੇ ਔਗਣ ਨੇ ਵੀ ਗਿਣੇ ਨਹੀਂ ਜਾ ਸਕਦੇ। ਹੇ ਵਾਹਿਗੁਰੂ, ਤੁਸੀਂ ਕਿਰਪਾ ਕਰਕੇ ਸਾਨੂੰ ਆਪਦੇ ਚਰਨੀ ਲਾਓ। ਲਾਏਗਾ ਕੌਣ? ਮਹਾਰਾਜ ਕਹਿੰਦੇ, ਤੂੰ ਗੁਣਵੰਤਾ ਹਰ ਹਰ ਦਿਆਲ। ਜਿਹੜਾ ਗੁਣਾਂ ਦਾ ਭੰਡਾਰ ਹੈ ਹਰੀ ਪ੍ਰਭੂ ਪ੍ਰਮਾਤਮਾ ਤੇ ਆਪਣੇ ਸਤਿਗੁਰੂ, ਜਿਹਦੇ ਵਿੱਚ ਗੁਣ ਹੋਣ ਉਹੀ ਗੁਨਾਹਗਾਰਾਂ ਨੂੰ ਬਖਸ਼ ਸਕਦਾ। ਜਿਹੜਾ ਆਪ ਹੀ ਔਗਣਾਂ ਦਾ ਭਰਿਆ ਤੇ ਉਹ ਨਹੀਂ, ਉਹ ਕੀ ਦੂਜੇ ਨੂੰ ਔਗਣ ਔਗਣਾਂ ਭਰੇ ਨੂੰ ਬਖਸ਼ ਦੇਗਾ। ਆਪਣੇ ਸਤਿਗੁਰੂ ਨੇ ਇਹ ਗੁਣਵੰਤਾ ਹੈ, ਗੁਣਾਂ ਦੇ ਭੰਡਾਰ ਨੇ। ਇੱਥੇ ਲਿਖਿਆ ਸਤਿਗੁਰਾਂ ਨੇ, ਤੂੰ ਗੁਣਵੰਤਾ ਹਰ ਹਰ ਦਿਆਲ, ਹਰ ਆਪੇ ਬਖਸ਼ ਲਹੇ ਹਰ ਭਾਵੇ। ਸਤਿਗੁਰੂ ਆਪੇ ਬਖਸ਼ਿਸ਼ ਕਰਦਾ ਜਦੋਂ ਉਹਨੂੰ ਜੋ ਜਦੋਂ ਉਹਨੂੰ ਭਾਉਂਦਾ। ਭਾਉਂਦੇ ਦਾ ਮਤਲਬ ਚੰਗਾ ਲੱਗਣਾ। ਜੇ ਆਪਾਂ ਜਿੰਨੇ ਵੀ ਭੈਣ ਭਰਾ ਸੁਣਨ ਵਾਲੇ ਆ, ਜੇ ਆਪਾਂ ਉਹਦੇ ਗੁਣ ਗਾਉਂਦੇ ਆ, ਗੁਰੂ ਦੇ ਸਿਧਾਂਤ ਤੇ ਚੱਲ ਰਹੇ ਆ, ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਆ, ਤੇ ਆਪਾਂ ਉਹਨੂੰ ਚੰਗੇ ਲੱਗਾਂਗੇ।
ਤੇ ਸਾਨੂੰ ਵੀ ਗੁਰੂ ਦਾ ਗਿਆਨ ਭਾਉਂਦਾ ਹੋਵੇ, ਗੁਰੂ ਦੀ ਗੱਲ ਚੰਗੀ ਲੱਗਦੀ ਹੋਵੇ। ਆਪਾਂ ਨੂੰ ਹੁਣ ਬਿਰਲਿਆਂ ਨੂੰ ਛੱਡ ਕੇ ਬਹੁਤਿਆਂ ਨੂੰ ਗੁਰੂ ਦਾ ਗਿਆਨ ਨਹੀਂ ਚੰਗਾ ਲੱਗਦਾ, ਕਿਉਂਕਿ ਇੱਥੇ ਸੱਚ ਲਿਖਿਆ ਹੋਇਆ, ਸੱਚ ਹਰੇਕ ਦੇ ਚੁੱਭਦਾ। ਕਿਉਂ ਅਸੀਂ ਔਗਣਹਾਰ ਆ ਨਾ, ਸਾਡੇ ਵਿੱਚ ਤਾਂ ਗੁਨਾਹ ਹੀ ਨੇ, ਗੁਣ ਤਾਂ ਕੋਈ ਹੈ ਨਹੀਂ। ਤੇ ਸਤਿਗੁਰੂ ਜਦੋਂ ਗੁਣਾਂ ਵਾਲੀ ਗੱਲ ਕਰਦੇ ਨੇ ਸਾਨੂੰ ਚੁੱਭਦੀ ਹੈ। ਫਿਰ ਬਾਹਲੇ ਕਹਿੰਦੇ ਆ ਤਾਂ ਨਿੰਦਿਆ ਹੀ ਕਰੀ ਜਾਂਦੇ ਨੇ। ਨਹੀਂ, ਨਿੰਦਿਆ ਨਹੀਂ ਕਰਦੇ ਜੀ, ਸਤਿਗੁਰੂ ਸਾਡੇ ਨਾਲ ਸਮਝਾਉਂਦੇ ਨੇ ਵੱਖ-ਵੱਖ ਤਰੀਕੇ ਦੇ ਨਾਲ। ਜਿਵੇਂ ਨੌਵੇਂ ਪਾਤਸ਼ਾਹ ਦਾ ਇੱਕ ਸ਼ਬਦ ਪੜ੍ਹਦੇ ਹੁੰਦੇ ਹਾਂ, ਇੱਕ ਪੰਕਤੀ ਪੜ੍ਹ ਦਿੰਦੇ ਹਾਂ ਹੁਣ ਆਪਾਂ। ਮਹਾਰਾਜ ਕਹਿੰਦੇ, ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਰਾਮ ਦੇ ਪ੍ਰਭੂ ਪਰਮਾਤਮਾ ਦੇ ਭਜਨ ਦੀ ਸੂਝੀ ਨਹੀਂ ਹੈ, ਉਹ ਸੁੱਖਾਂ ਦੀ ਖਾਤਰ ਬਾਹਲੇ ਦੁੱਖ ਪ੍ਰਾਪਤ ਕਰਦੇ ਨੇ। ਕਿਵੇਂ? ਉਹ ਦੁਆਰੇ ਦੁਆਰ ਸੌ ਡੋਲਦੇ ਨੇ, ਜਿਵੇਂ ਅਵਾਰਾ ਕੁੱਤਾ ਦਰ ਦਰ ਤੇ ਫਿਰਦਾ ਹੁੰਦਾ ਬੁਰਕੀ ਬੁਰਕੀ ਨੂੰ, ਇਸੇ ਤਰ੍ਹਾਂ ਦਰ ਦਰ ਤੇ ਜਾਂਦੇ ਨੇ, ਕਿਤੇ ਇੱਧਰ ਚਲਿਆ ਗਿਆ, ਕਿਤੇ ਉੱਥੇ ਚਲਿਆ ਗਿਆ, ਕਿਤੇ ਇੱਧਰ ਇੱਧਰ ਆ ਗਿਆ ਗੁਰੂ ਵੱਲ ਨੂੰ। ਚਾਰ ਚੁਫੇਰੇ ਫਿਰਦਾ ਨਾ ਇਨਸਾਨ। ਮਹਾਰਾਜ ਕਹਿੰਦੇ ਜਾਂਦਾ ਸੁੱਖਾਂ ਦੀ ਖਾਤਰ ਹੀ ਆ। ਸੁੱਖ ਕੇ ਹੇਤ ਦਾ ਮਤਲਬ ਵੀ ਪਿਆਰ ਆ ਸੁੱਖਾਂ ਦੇ ਨਾਲ, ਵੀ ਮੈਨੂੰ ਸੁੱਖ ਪ੍ਰਾਪਤ ਹੋਵੇ। ਠੀਕ ਹੈ ਜੀ। ਉਹ ਦਰ ਦਰ ਤੇ ਮਹਾਰਾਜ ਕਹਿੰਦੇ ਤੁਰੇ ਫਿਰਦੇ ਨੇ, ਹੈਗੀ ਅਵਸਥਾ ਕੀ ਆ? ਅਵਾਰਾ ਕੁੱਤੇ ਵਾਲੀ। ਇਹ ਸਤਿਗੁਰਾਂ ਨੇ ਜਲੀਲ ਥੋੜ੍ਹੀ ਕੀਤਾ, ਥੋੜ੍ਹਾ ਜਿਹਾ ਤਿੱਖੇ ਬਚਨ ਬੋਲਿਆ ਵੀ ਤੂੰ ਸਮਝ ਜਾਵੇਂ, ਤੈਨੂੰ ਦੱਸਿਆ, ਤੇਰਾ ਤੇਰਾ ਰਹਿਣ ਸਹਿਣ, ਤੇਰਾ ਆਉਣ ਜਾਣ ਦੱਸਿਆ ਵੀ ਤੂੰ ਕਿੱਥੇ ਕਿੱਥੇ ਤੁਰਿਆ ਫਿਰਦਾ, ਕੀ ਤੇਰੀ ਹਾਲਤ ਹੈ। ਤਿੱਖੇ ਬਚਨ ਬੋਲੇ ਨੇ ਸਤਿਗੁਰਾਂ ਨੇ ਥੋੜ੍ਹੇ ਜਿਹੇ, ਵੀ ਜਿਵੇਂ ਡਾਕਟਰ ਜਦੋਂ ਕੋਈ ਜ਼ਿਆਦਾ ਬਿਮਾਰੀ, ਬੁਖਾਰ, ਖੰਘ ਬੁਖਾਰ ਹੋ ਜੇ ਤੇ ਉਹ ਕਹਿੰਦਾ ਟੀਕਾ ਲਾਉਣਾ ਪਊ ਭਾਈ। ਜਿਵੇਂ ਡਾਕਟਰ ਬਿਮਾਰੀ ਨੂੰ ਠੀਕ ਕਰਨ ਵਾਸਤੇ ਟੀਕਾ ਲਾਉਂਦਾ, ਸੂਈ ਚੁਭਾਉਂਦਾ, ਇਸੇ ਤਰ੍ਹਾਂ ਸਤਿਗੁਰੂ ਦੇ ਤਿੱਖੇ ਬਚਨ ਨੇ ਇੱਕ ਇੰਜੈਕਸ਼ਨ ਦੀ ਤਰ੍ਹਾਂ। ਉਹ ਸੂਈ ਥੋੜ੍ਹੀ ਜਿਹੀ ਚੁੱਭਦੀ ਤਾਂ ਹੈ, ਪਰ ਉਹ ਠੀਕ ਕਰ ਦਿੰਦੀ ਹੈ। ਮੈਂ ਆਪਣੀ ਗੱਲ ਬਹੁਤ ਵਾਰੀ ਦੱਸੀ ਆ ਵੀ ਮੇਰੇ ਮੈਨੂੰ ਇਹ ਬਚਨ ਜਦੋਂ ਸੁਣੇ, ਮੈਂ ਗੁਰਬਾਣੀ ਸੁਣੀ, ਮੈਨੂੰ ਇਹ ਬਚਨ ਮੇਰੇ ਸਮਝ ਵਿੱਚ ਆ ਗਏ ਵੀ ਸਤਿਗੁਰੂ ਸੱਚ ਕਹਿੰਦੇ ਨੇ। ਮੈਂ ਵੀ ਦਰ ਦਰ ਤੇ ਫਿਰਦਾ ਸੀ ਨਾ, ਕਿਤੇ ਕਿਤੇ ਚਲਿਆ ਗਿਆ, ਕਿਤੇ ਚੌਂਕੀ, ਕਿਤੇ ਭਰਿਆਂ ਦੀ, ਕਿਤੇ ਲੰਘਿਆਣੇ ਚਲੇ ਗਏ, ਕਿਤੇ ਕੋਟਲੇ ਚਲੇ ਗਏ, ਕਿਤੇ ਜਰਗ ਚਲੇ ਗਏ, ਕਿਤੇ ਜੰਡ ਪੂਜਣ ਚਲੇ ਗਏ। ਘਰ ਦੇ ਵਿੱਚ ਬੜੀਆਂ ਮੰਨਤਾਂ ਮੰਨਤਾਵਾਂ ਕਰਦੇ ਸੀ। ਉਹ ਜਦੋਂ ਸਤਿਗੁਰਾਂ ਦਾ ਇਹ ਬਚਨ ਪੜ੍ਹਿਆ ਵੀ ਵਾਕਿਆ ਠੀਕ ਆ, ਤੇਰੀ ਦਿਸ਼ਾ ਅਵਾਰਾ ਕੁੱਤੇ ਵਾਲੀ ਆ, ਤੇ ਮੈਨੂੰ ਉਹ ਸਮਝ ਵਿੱਚ ਆ ਗਈ ਤੇ ਆਪਾਂ ਉਹ ਪਖੰਡਵਾਦ ਕਰਮਕਾਂਡ ਸਾਰੇ ਛੱਡ ਤੇ। ਦੋ ਹਜ਼ਾਰ ਛੇ ਦੀ ਗੱਲ ਆ ਇਹ, ਛੇ ਦੇ ਵਿੱਚ ਛੱਡ ਤੇ ਦੋ ਤਿੰਨ ਸਾਲ ਸਹਿਜੇ ਸਹਿਜੇ ਬਾਣੀ ਪੜ੍ਹਨ ਲੱਗ ਗਏ ਤੇ ਨੌ ਚ ਆ ਕੇ ਖੰਡੇ ਬਾਟੇ ਦੀ ਪੌਲ ਮਿਲ ਗਈ, ਅੰਮ੍ਰਿਤ ਛਕ ਲਿਆ। ਹੁਣ ਸਤਿਗੁਰਾਂ ਦੀ ਕਿਰਪਾ ਸਦਕਾ ਬਾਣੀ ਪੜ੍ਹ ਲੈਂਦੇ ਹਾਂ, ਕੁਛ ਵਿਚਾਰ ਵੀ ਲੈਂਦੇ ਹਾਂ, ਸਮਝ ਵੀ ਆਉਂਦੀ ਆ। ਕਹਿਣ ਦਾ ਮਤਲਬ ਜਦੋਂ ਗੁਰੂ ਦੇ ਬਚਨ ਆਪਾਂ ਮੰਨਾਂਗੇ ਨਾ, ਉਦੋਂ ਸਾਰੇ ਵਹਿਮ ਭਰਮ ਕਰਮ ਕਾਂਡਾਂ ਤੋਂ ਇਨਸਾਨ ਬਚ ਜਾਂਦਾ।
ਇੱਥੇ ਸਤਿਗੁਰੂ ਕਹਿੰਦੇ ਨੇ, ਹਮ ਅਪਰਾਧੀ ਰਾਖੇ ਗੁਰ ਸੰਗਤੀ। ਅਸੀਂ ਅਪਰਾਧੀ ਸੀ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਸੀ, ਵਿਕਾਰੀ ਬਿਰਤੀ ਸੀ, ਤੇ ਸਾਨੂੰ ਰੱਖਿਆ ਕਿਹਨੇ ਆ? ਗੁਰੂ ਦੀ ਸੰਗਤ ਨੇ। ਗੁਰੂ ਦੀ ਸੰਗਤ ਕਰਨ ਲੱਗ ਗਏ। ਟਾਈਮ ਟੀਵੀ ਬੰਗਲਾ ਸਾਹਿਬ ਤੋਂ, ਟਾਈਮ ਟੀਵੀ ਚੜ੍ਹਦਾ ਚੜ੍ਹਦੀ ਕਲਾ ਚੈਨਲ ਤੋਂ ਮੈਂ ਬੰਗਲਾ ਸਾਹਿਬ ਤੋਂ ਕਥਾ ਸੁਣਦਾ ਰਿਹਾ। ਉਹ ਕਥਾ ਸੁਣਨ ਦੇ ਨਾਲ ਗੁਰੂ ਦੀ ਸੰਗਤ ਹੋ ਗਈ। ਆਪਾਂ ਇੱਥੇ ਗੁਰੂ ਦੇ ਦੁਆਰੇ ਬੈਠੇ ਵੀ ਗੁਰੂ ਦੀ ਸੰਗਤ ਕਰ ਰਹੇ ਹਾਂ, ਤੇ ਆਪਾਂ ਜੇ ਕੋਈ ਮੋਬਾਇਲ ਤੇ ਜਾਂ ਕੋਈ ਟੀਵੀ ਤੇ ਆਪਾਂ ਕੋਈ ਚੈਨਲ ਤੇ ਸ਼ਬਦ ਦੀ ਵਿਚਾਰ ਸੁਣ ਰਹੇ ਹਾਂ, ਉਹ ਵੀ ਸੰਗਤ ਹੈ। ਇਸ ਤਰ੍ਹਾਂ ਗੁਰੂ ਦੀ ਸੰਗਤ ਹੋ ਗਈ, ਉਪਦੇਸ਼ ਸੁਣਿਆ, ਗੁਰੂ ਨੇ ਉਪਦੇਸ਼ ਦਿੱਤਾ ਤੇ ਹਰ ਨਾਮ ਛਡਾਵੇ। ਜਦੋਂ ਗੁਰੂ ਦਾ ਨਾਮ ਹਿਰਦੇ ਘਰ ਵਿੱਚ ਵਸਣ ਲੱਗ ਗਿਆ, ਉਹ ਨੇ ਵਹਿਮ ਭਰਮ ਕਰਮ ਕਾਂਡ ਵਿਸ਼ਿਆਂ ਵਿਕਾਰਾਂ ਤੋਂ ਛਡਾ ਲਿਆ। ਇਹ ਸੱਚ ਆ ਜੀ, ਇਹ ਪੰਕਤੀ ਆਹੀ ਕਹਿੰਦੀ ਹੈ, ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੇ। ਗੁਰੂ ਨੇ ਉਪਦੇਸ਼ ਦਿੱਤਾ ਤੇ ਛਡਾ ਲਿਆ। ਅੱਗੇ ਸਤਿਗੁਰੂ ਕਹਿੰਦੇ ਨੇ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ। ਤੇਰੇ ਗੁਣ ਕਹੇ ਨਹੀਂ ਜਾ ਸਕਦੇ ਸਤਿਗੁਰੂ ਜੀ, ਤੇਰੇ ਵਿੱਚ ਇੰਨੇ ਗੁਣ ਨੇ ਤੇ ਸਾਡੇ ਔਗਣ ਨਹੀਂ ਗਿਣੇ ਜਾ ਸਕਦੇ, ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਸਤਿਗੁਰੂ ਕਹਿੰਦੇ ਨੇ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲਾਂ ਤਬ ਬਿਸਮ ਹੋਏ ਜਾਏ। ਜਦੋਂ ਮੈਂ ਤੇਰੇ ਗੁਣ ਗਾਉਣਾ, ਤੇਰੀ ਬਾਣੀ ਪੜ੍ਹਦਾ ਸੁਣਦਾ, ਮੇਰਾ ਮਨ ਬੜਾ ਖੁਸ਼ ਹੁੰਦਾ, ਵਿਕਾਸ ਵੱਲ ਨੂੰ ਚੱਲਦਾ ਫਿਰ ਮੇਰਾ ਮਨ। ਅੱਗੇ ਸਤਿਗੁਰੂ ਕਹਿੰਦੇ ਨੇ, ਹਮ ਅਪਰਾਧੀ ਅਵਰ ਕੋਈ ਰਾਖੇ, ਹਮ ਜੈਸੇ ਅਪਰਾਧੀ ਅਵਰ ਕੋਈ ਰਾਖੇ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਸਾਨੂੰ ਅਪਰਾਧੀਆਂ ਨੂੰ ਕਿਹੜਾ ਰੱਖਦਾ ਵਾ? ਗੁਰੂ। ਨਹੀਂ ਹੋਰ ਤਾਂ ਅਪਰਾਧੀ ਨੂੰ ਕੋਈ ਥੜੇ ਨਹੀਂ ਚੜ੍ਹਨ ਦਿੰਦਾ। ਇੱਕ ਗੁਰੂ ਹੀ ਹੈ ਗੁਰੂ ਨਾਨਕ ਘਰ, ਜਿਹੜਾ ਸਾਨੂੰ ਗਲੇ ਲਾਉਂਦਾ ਵੀ ਆ ਜਾ ਪੁੱਤ, ਤੂੰ ਭੁੱਲਿਆ ਭਟਕਿਆ ਸੀ, ਆ ਜਾ ਹੁਣ ਤੂੰ ਗੁਰ ਗੁਰਮਤ ਲੈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਬਸਰ ਕਰ। ਸਾਨੂੰ ਗੁਰੂ ਆਪਣੇ ਗਲੇ ਲਗਾਉਂਦਾ, ਪੱਲੇ ਲਗਾਉਂਦਾ, ਚਰਨਾਂ ਵਿੱਚ ਜੋੜਦਾ। ਇਹ ਸਤਿਗੁਰੂ ਦੀ ਵਡਿਆਈ ਹੈ। ਮਹਾਰਾਜ ਕਹਿੰਦੇ ਨੇ, ਸਮਝਾਉਣਾ ਕਰਦੇ ਨੇ, ਆਪਾਂ ਆਪਣੇ ਆਪ ਤੇ ਗੱਲ ਲਾਉਣੀ ਆ ਜੀ ਇਹ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੇ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਕੋਈ ਨਹੀਂ ਰੱਖਦਾ, ਸਤਿਗੁਰੂ ਹੀ ਰੱਖਦਾ ਇੱਕ। ਇਹ ਆਪਾਂ ਗੱਲ ਸਮਝ ਲਈ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਗੁਰੂ ਮਾਤਾ ਵੀ ਹੈ ਤੇ ਪਿਤਾ ਵੀ ਆ। ਜਿਵੇਂ ਮਾਤਾ ਪਿਤਾ, ਦੁਨਿਆਵੀ ਮਾਤਾ ਪਿਤਾ ਬੱਚੇ ਦੇ ਔਗਣ ਬਖਸ਼ ਦਿੰਦੇ ਨੇ, ਕਈ ਨਹੀਂ ਵੀ ਬਖਸ਼ਦੇ, ਪਰ ਇਹ ਮਾਤਾ ਪਿਤਾ ਦੀ ਤਰ੍ਹਾਂ ਸਾਡੇ ਸਤਿਗੁਰੂ ਸਾਰੇ ਸਾਡੇ ਸਾਰੇ ਔਗਣ ਬਖਸ਼ ਦਿੰਦੇ ਨੇ, ਮਾਫ ਕਰ ਦਿੰਦੇ ਨੇ। ਸਾਡੇ ਔਗਣਾਂ ਨੂੰ ਮਾਫ ਕਰਕੇ ਫੇਰ ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾਈ। ਤੂੰ ਹੀ ਮੇਰਾ ਸਕਾ ਹੈ, ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਤੂੰ ਹੀ ਮੇਰਾ ਮਾਂ ਪਿਓ ਹੈ, ਭੈਣ ਭਾਈ। ਇਹ ਗੁਰੂ ਦੇ ਵਿੱਚ ਗੁਣ ਨੇ ਜਿਹੜਾ ਸਾਡਾ ਸਾਡੇ ਨਾਲ ਸਾਰੇ ਰਿਸ਼ਤੇ ਨਿਭਾਉਂਦਾ ਹੈ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਮਹਾਰਾਜ ਮੇਰੀ ਸਾਰੀ ਤੂੰ ਜਾਣਦਾ, ਮੇਰੀ ਬਿਰਤੀ ਕੀ ਆ, ਮੇਰੀ ਸੋਚ ਕੀ ਆ, ਮੇਰੀ ਬੋਲੀ ਕੀ ਆ, ਮੈਂ ਸੁਣਦਾ ਕੀ ਆ, ਸਾਰੀਆਂ ਵਿਧੀਆਂ ਤੂੰ ਮੇਰੀਆਂ ਜਾਣਦਾ ਸਤਿਗੁਰੂ ਜੀ, ਕਿਰਪਾ ਕਰਕੇ ਮੈਨੂੰ ਬਖਸ਼ੋ, ਚਰਨੀ ਲਾਓ। ਮਹਾਰਾਜ ਕਹਿੰਦੇ ਨੇ, ਸਮਝਾਉਣਾ ਕਰਦੇ ਨੇ ਸਤਿਗੁਰੂ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਤੂੰ ਸਾਰਾ ਕੁਝ ਜਾਣਦਾ ਹੈ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਅਸੀਂ ਰੁਲਦੇ ਫਿਰਦੇ ਸੀ, ਕੋਈ ਨਹੀਂ ਸੀ ਬਾਤ ਪੁੱਛਦਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਆਪਾਂ ਆਪਣੇ ਆਪ ਤੇ ਵੀ ਗੱਲ ਲਾਉਣੀ ਆ ਜੀ, ਤੇ ਆਪਾਂ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਬਚਨ ਵੀ ਇਤਿਹਾਸਕ ਬਚਨ ਵੀ ਆ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਇਤਿਹਾਸਕ ਬਚਨ ਵੀ ਆ, ਹਿਸਟਰੀ ਆ ਜੋ ਵੀ ਛੋਟੇ ਬਚਪਨ ਦੇ ਵਿੱਚ ਮਾਤਾ ਪਿਤਾ ਜੀ ਚੜ੍ਹਾਈ ਕਰ ਗਏ ਸੀ, ਨਾਨੀ ਆਪਦੇ ਘਰ ਲਿਆਈ ਸੀ, ਨਾਨਕੇ ਪਿੰਡ ਆ ਗਿਆ ਸੀ ਬਾਸਰਕੇ, ਜੋ ਅੰਮ੍ਰਿਤਸਰ ਦੇ ਨੇੜੇ ਹੀ ਹੈ। ਉੱਥੇ ਸਤਿਗੁਰਾਂ ਦੇ ਦਰਸ਼ਨ ਹੁੰਦੇ ਰਹੇ, ਘੁੰਗਣੀਆਂ ਵੇਚਦੇ ਰਹੇ ਪਹਿਲਾਂ ਤੁਰਦੇ ਫਿਰਦੇ। ਫਿਰ ਉਸ ਤੋਂ ਬਾਅਦ ਸਤਿਗੁਰਾਂ ਨੇ ਉੱਥੇ ਪੱਕੇ ਹੀ ਰੱਖ ਲਏ, ਨਾਨੀ ਜੀ ਵੀ ਉਹਨਾਂ ਦੇ ਚੜ੍ਹਾਈ ਕਰ ਗਏ ਸੀ। ਅਤੇ ਉੱਥੇ ਫਿਰ ਉਹਨਾਂ ਨੇ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਇੱਥੇ ਪੱਕੀ ਡਿਊਟੀ ਕਰ ਲਓ, ਪੱਕੇ ਸੇਵਾਦਾਰ ਹੋ ਜਾਓ ਇਸ ਗੁਰੂ ਘਰ ਦੇ। ਉੱਥੇ ਫਿਰ ਸੇਵਾ ਕਰਦੇ ਸੀ। ਉਸ ਤੋਂ ਬਾਅਦ ਫਿਰ ਸਤਿਗੁਰਾਂ ਨੇ ਤੀਜੇ ਪਾਤਸ਼ਾਹ ਨੇ ਆਪਣੀ ਬੇਟੀ ਦਾ ਰਿਸ਼ਤਾ ਵੀ ਕੀਤਾ ਉਹਨਾਂ ਨੂੰ, ਅਤੇ ਗੁਰਤਾ ਗੱਦੀ 'ਤੇ ਵੀ ਆਏ ਗੁਰੂ ਰਾਮਦਾਸ ਸੱਚੇ ਪਾਤਸ਼ਾਹ। ਉਹਨਾਂ ਦੇ ਇੱਕ ਇਤਿਹਾਸਕ ਬਚਨਾਂ ਨਾਲ ਵੀ ਰਿਲੇਟਡ ਹੈ ਇਹ ਸ਼ਬਦ, ਅਤੇ ਆਪਾਂ ਆਪਣੇ 'ਤੇ ਲਾਉਣਾ ਜੋ ਭਾਵ ਅਰਥ ਵਿੱਚ ਜਾਣਾ ਵੀ ਆਪਾਂ ਆਪਣੇ ਆਪ ਨੂੰ ਕਹਿਣਾ ਵੀ ਸਤਿਗੁਰੂ ਜੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਨਹੀਂ ਸੀ ਪੁੱਛਦਾ, ਫਿਰਦੇ ਸੀ ਦਰ ਦਰ ਤੇ ਤੁਰੇ ਇੱਧਰ ਉੱਧਰ।
ਕਰਮਕਾਂਡ ਕਰਦੇ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਤਿਹਾਸ ਦੀ ਨਿਗਾਹ ਮਾਰ ਲਈਏ, ਸਤਿਗੁਰਾਂ ਨੇ ਥਾਪੜੇ ਦਿੱਤੇ ਤੇ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰੀਆਂ ਤੇ ਗੁਰੂ ਸਿਧਾਂਤਾਂ ਤੇ ਪਹਿਰਾ ਦਿੱਤਾ। ਇਤਿਹਾਸ ਦੀ ਨਿਗਾਹ ਮਾਰ ਲਓ ਸ਼ਹੀਦ ਸਿੰਘ ਸਿੰਘਣੀਆਂ ਨੂੰ, ਜਿਨ੍ਹਾਂ ਨੂੰ ਆਪਾਂ ਅਰਦਾਸ ਵਿੱਚ ਯਾਦ ਕਰਦੇ ਹਾਂ। ਆਪਣੇ ਤੇ ਵੀ ਐਸੀ ਕਿਰਪਾ ਹੋ ਸਕਦੀ ਹੈ ਜਦੋਂ ਆਪਾਂ ਪਛਤਾਵਾ ਕਰਾਂਗੇ ਆਪਦੇ ਕੀਤਿਆਂ ਕੀਤੇ ਕਰਮਾਂ ਦਾ ਤੇ ਨਾਮ ਬਾਣੀ ਨਾਲ ਜੁੜਾਂਗੇ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਾਂਗੇ। ਮਹਾਰਾਜ ਕਹਿੰਦੇ ਫਿਰ ਤੂੰ ਸਾਨੂੰ ਨਿਮਾਣਿਆਂ ਨੂੰ, ਕੀੜਿਆਂ ਨੂੰ ਥਾਪੜਾ ਦੇ ਕੇ ਉੱਚੀ ਅਵਸਥਾ ਦੇ ਮਾਲਕ ਬਣਾਤਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ। ਗੁਰੂ ਨਾਨਕ ਸਾਹਿਬ ਕਹਿੰਦੇ ਧੰਨ ਧੰਨ ਹੈ ਗੁਰੂ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਧੰਨ ਹੋ, ਅਸੀਂ ਤੇਰੇ ਜਨ ਹਾਂ, ਨਿਮਾਣੇ ਜੇ, ਤੇਰੇ ਸੇਵਕ ਹਾਂ, ਤੇਰੇ ਭਗਤ ਹਾਂ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਜਿਹਨੂੰ ਮਿਲਣ ਦੇ ਨਾਲ ਸਾਡੇ ਸੋਗ ਸੰਤਾਪ ਉੱਡ ਜਾਂਦੇ ਨੇ ਕਿਸੇ ਪਾਸੇ ਨੂੰ, ਫਿਰ ਚੜ੍ਹਦੀ ਕਲਾ ਵਾਲਾ ਜੀਵਨ ਬਣ ਜਾਂਦਾ ਮਨੁੱਖ ਦਾ, ਬੀਬੀ ਆ ਚਾਹੇ ਭਾਈ ਆ। ਭਾਈ ਆਪਾਂ ਨਾਮ ਬਾਣੀ ਨਾਲ ਜੁੜੀਏ, ਗੁਰਬਾਣੀ ਪੜ੍ਹੀਏ, ਸੁਣੀਏ, ਸ਼ਬਦ ਵਿਚਾਰ ਸੁਣੀਏ। ਨੈੱਟ 'ਤੇ ਪਈ ਆ ਬਥੇਰੀ ਬਾਣੀ ਦੀ ਕਥਾ, ਬਹੁਤ ਸੋਹਣੇ ਸੋਹਣੇ ਪ੍ਰਚਾਰਕ ਨੇ, ਸਰਬਜੀਤ ਸਿੰਘ ਧੁੰਦੇ ਹੋਣੀ ਨੇ, ਭਾਈ ਪੰਥਪ੍ਰੀਤ ਹੋਣੀ ਨੇ, ਹੋਰ ਬਹੁਤ ਨੇ ਭਾਈ ਸਾਹਿਬ। ਥੋੜ੍ਹੀਆਂ ਜਿਹੀਆਂ ਰੀਲਾਂ ਦੇ ਵਿੱਚ ਵੀ ਬੜਾ ਹਿੰਟ ਦੇ ਦੇ ਕੇ ਸਾਨੂੰ ਸਮਝਾਉਂਦੇ ਨੇ। ਜਿਹਨੇ ਸਮਝਣਾ ਭਾਈ, ਜਿਹਨੇ ਹੋਰ ਕੁਛ ਦੇਖਣਾ ਉਹਦੀ ਮਰਜ਼ੀ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਇਨਸਾਨ। ਪਰ ਗੁਰਬਾਣੀ ਕਹਿੰਦੀ ਆ ਨਾਮ ਬਾਣੀ ਨਾਲ ਜੁੜ ਜਾ। ਤੇਰੇ ਕੋਲੇ ਸਾਧਨ ਹੁਣ ਮੋਬਾਇਲ ਹੈਗਾ, ਮੋਬਾਇਲ 'ਤੇ ਨਾਮ ਬਾਣੀ ਤੂੰ ਸੁਣ ਸਕਦਾ, ਸ਼ਬਦ ਵਿਚਾਰ ਸੁਣ ਸਕਦਾ, ਕੀਰਤਨ ਸੁਣ ਸਕਦਾ। ਇਸ ਤਰ੍ਹਾਂ ਆਪਾਂ ਜਦੋਂ ਨਾਮ ਬਾਣੀ ਨਾਲ ਜੁੜੇ ਰਹੇ ਤਾਂ ਹੌਲੀ ਹੌਲੀ ਇਹਦਾ ਵੀ ਖਜ਼ਾਨਾ ਸਾਡੇ ਕੋਲ ਇਕੱਠਾ ਹੋ ਜਾਏਗਾ, ਮਨ ਦੇ ਵਿੱਚ ਜਮ੍ਹਾਂ ਹੋ ਜਾਏਗਾ, ਫਿਰ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਣੇ ਨੇ। ਕਿਉਂਕਿ ਕੋਈ ਵੀ ਚੀਜ਼ ਆ ਆਪਣਾ ਅਸਰ ਦਿਖਾਉਂਦੀ ਆ। ਨਾਮ ਤੇ ਬਾਣੀ ਆ ਜਿਹੜੀ, ਇਹ ਤਾਂ ਬਹੁਤ ਛੇਤੀ ਮਨ ਨੂੰ ਚੇਂਜ ਕਰ ਲੈਂਦੀ ਆ ਜੇ ਆਪਾਂ ਮੰਨੀਏ ਤਾਂ। ਜੇ ਨਹੀਂ ਮੰਨਣੀ ਫਿਰ ਤੂੰ ਭਾਵੇਂ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਕੇ ਜੇ ਭੋ ਇਸ ਤਰ੍ਹਾਂ ਪੰਕਤੀ ਆ ਗੁਰਬਾਣੀ ਦੇ ਵਿੱਚ ਵੀ ਤੂੰ ਪੜ੍ਹੀ ਚੱਲ, ਫਿਰ ਧਾਰਮਿਕ ਕਿਤਾਬਾਂ ਪੜ੍ਹੀ ਚੱਲ, ਗੁਰਬਾਣੀ ਪੜ੍ਹੀ ਚੱਲ, ਜੇ ਤੂੰ ਗੱਲ ਹੀ ਨਹੀਂ ਮੰਨਣੀ ਫਿਰ ਤੇਰਾ ਜੀਵਨ ਭਾਈ ਉਹੋ ਜਿਹਾ ਹੀ ਰਹੇਗਾ ਜਿਹੋ ਜਿਹਾ ਤੂੰ ਆਇਆ।